ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੱਲ ਹੀ ਆਏ ਹੁਣ ਦਰਬਾਰ ਤੇ, ਪਹਿਲੀ ਗੱਲ ਆਏ ਹੋਣਾ, ਸਿਰ 'ਚ ਕੋਈ ਪ੍ਰੋਬਲਮ ਪੈ ਗਈ ਹੋਵੇ, ਸਿਰ 'ਚ ਪ੍ਰੋਬਲਮ ਪੈ ਗਈ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣਾ, ਸਿਰ 'ਚ ਕੋਈ ਪ੍ਰੋਬਲਮ ਪੈ ਗਈ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣ, ਪੁੱਛਣ ਵਾਸਤੇ ਆਏ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣ, ਸਿਰ 'ਚ ਪ੍ਰੋਬਲਮ ਆ ਗਈ ਹੋਵੇ।
ਸਾਜੀਆਂ ਨੂੰ ਸੇਵਾ ਦੇ ਜਾ ਕਰੋ ਭਾਈ, ਜਿਨ੍ਹਾਂ ਦੀ ਪੁੱਛ ਨਿਕਲ ਜਾਂਦੀ।
ਕਿੱਥੋਂ ਆਇਆ ਮਾਤਾ? ਪਹਿਲੀ ਗੱਲ ਆਇਆ ਮਾਤਾ, ਤੁਸੀਂ ਵੀ ਪਹਿਲੀ ਗੱਲ ਆਇਆ ਬੱਕਰਾ। 1 2 3 4 5 6 2 1 1 2 3। ਜਿਨ੍ਹਾਂ ਦੇ ਘਰੇ ਦੋ ਸੀਟੀ ਸਕੈਨ ਅਲਮਾਰੀ ਦੇ ਉੱਪਰ ਧਰੇ ਪਏ ਹੋਣ, ਉਹਨਾਂ ਦੀ ਪੁੱਛਿਆ ਹੋਵੇ। ਆ ਜਾ ਫਿਰ, ਭੱਜ ਕੇ ਚੱਕਾਂਗੇ। ਚੱਲ ਬਾਬਾ ਓਏ।
ਆ ਜਾਓ ਵੀਰੇ, ਇੱਧਰ ਆ ਜਾਓ, ਜਿਹੜੇ ਪਿੱਛੇ ਖੜੇ ਨੇ ਇੱਧਰ।
ਕਿੱਥੋਂ ਆਇਆ ਬੱਕਰਾ?
ਫਤਿਹਾਬਾਦ ਤੋਂ।
ਫਤਿਹਾਬਾਦ ਤੋਂ ਆਇਆ ਬੱਕਰਾ। 1 2 3, ਦੋ ਸੀਟੀ ਸਕੈਨ ਪਏ ਨੇ।
ਹਾਂਜੀ।
1 2 3, ਚੱਲੀ ਬਾਬਾ ਓਏ।
ਤੇਰੇ ਟਿੱਲੇ ਚੱਲ ਕੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ। ਤੇਰੇ ਟਿੱਲੇ ਚੱਲ ਕੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ। ਤੇਰੇ ਟਿੱਲੇ ਚੱਲ ਕੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਐ ਸਿਰ ਜਿਆਦਾ ਨਹੀਂ ਘੁੰਮਦਾ।
ਹਾਂਜੀ।
ਜੇ ਬੰਦੇ ਹੋ ਜੇ ਤਾਂ ਫਕੀਰ ਸਮਝੇ, ਹੁਣੇ ਬੰਦ ਹੋ ਜੇ ਫਕਰਾ। ਤੁਹਾਡੇ ਐ ਦੱਸੋ, ਫਕੀਰ ਦੇ ਪੌਣ ਕਿਹਨੂੰ ਪੈਂਦੀ ਹੁੰਦੀ ਸੀ?
ਜੀ, ਘਰੇ ਤਾਂ ਨਹੀਂ ਪੈਂਦੀ ਹੁੰਦੀ।
ਤੁਹਾਡੇ ਫਕੀਰ ਦੀ ਪੌਣ ਕਿਹਨੂੰ ਪੈਂਦੀ ਹੁੰਦੀ ਸੀ?
ਇੱਧਰ ਲਿਆ ਨੂੰ ਸਾਰਿਆਂ ਨੂੰ, ਉੱਧਰ ਲਿਓ ਪਿੱਛੇ।
ਤੁਹਾਡੀ ਬੁੜੀ ਦੇ ਵਿੱਚ ਸਿਰ ਵੱਜਦਾ ਹੁੰਦਾ ਸੀ ਉਹ ਫਕਰਾ?
ਕਿੰਦੇ ਗੁੜੀਆ ਦੇ ਲੱਗੇ ਹੋਏ ਨਿਸ਼ਾਨ।
ਹੈ?
ਨਿਸ਼ਾਨ ਹੈਗਾ ਗੁੜੀਆ ਦੇ ਮੇਰੇ।
ਹੈ ਬੱਕਰਾ?
ਗੁੜੀਆ ਦੇ ਨਿਸ਼ਾਨ ਹੈਗਾ ਬਣਿਆ ਹੋਇਆ।
ਕੁੜੀ ਦੇ ਤੁਹਾਡੇ ਪੌਣ ਕਿਹਨੂੰ ਪੈਂਦੀ ਹੁੰਦੀ ਸੀ?
ਫੋਨ ਨਹੀਂ ਪੈਂਦਾ,
ਮੰਮੀ ਨੂੰ।
ਬਾਦਰ ਆ ਜਿਹੜੇ ਖੜੇ ਨੇ ਨਾਲ ਇਹਨਾਂ ਨੂੰ ਤਿੰਨਾਂ
ਫੋਨ ਨਹੀਂ ਪੈਂਦਾ।
ਇਹ ਚ ਤਾਂ ਬੋਲਦੀ ਹੈ ਬੱਕਰਾ।
ਨੂੰ
ਹਾਂ, ਤੇਰੀ ਮੰਮੀ ਦੇ ਚੋਟ ਨਹੀਂ ਲੱਗੀ ਸੀ ਤੇ ਆਪਰੇਸ਼ਨ ਨਹੀਂ ਹੋਇਆ?
ਮੰਮੀ ਦਾ ਆਪਰੇਸ਼ਨ ਹੋਇਆ ਰਸੋਲੀ ਦਾ।
ਦੱਸ ਨਾ ਬੱਕਰਾ, ਦੱਸ ਤਾਂ ਗੋਲੀ ਮਾਰਤੀ, ਪੁੱਛ ਕੇ ਜਾ, ਤੁਹਾਡੇ ਪੌਣ ਕਿਹਨੂੰ ਪੈਂਦੀ ਸੀ?
ਸਾਹਮਣੇ ਲਿਓ।
ਚੱਲ ਬਾਬਾ ਓਏ ਇਹਨਾਂ ਦੇ ਘਰੇ।
ਵੇਖੇ ਪੀਲਾ ਚਾ ਮੈਂ ਖਾਲੀ ਨਾ ਗਾਣੇ, ਜੋਗੀਆਂ ਬੀਨ ਬਜਾ ਮੈਂ ਖਾਲੀ ਨਾ ਗਾਣੇ, ਹੋ ਜੋਗੀਆਂ ਬੀਨ ਬਜਾ ਮੈਂ ਖਾਲੀ ਨਾ ਗਾਣੇ।
ਤੇਰੇ ਘਰੇ ਪੁੱਛ ਕੀ ਪਿਆ ਓਏ ਫਕਰਾ? ਸਲਾਈ ਦਾ ਕੰਮ ਕੌਣ ਕਰਦਾ?
ਮੈਂ ਕਰਦਾ ਜੀ।
ਮਸ਼ੀਨਾਂ ਤਿੰਨ ਪਈਆਂ ਨੇ।
ਹਾਂਜੀ ਹਾਂਜੀ।
ਹੈ? 1 2 3 4 5। ਮਰੇਲਾ ਦੀ ਮਸ਼ੀਨ ਕਿਹਨੇ ਲਿਆਂਦੀ ਤੀ ਉਹ ਫਕਰਾ?
ਮਰੇਲਾ ਦੀ ਮਸ਼ੀਨ
ਮਰੇਲਾ ਦੀ ਮਸ਼ੀਨ ਕਿਹਨੇ ਲਿਆਂਦੀ ਤੀ?
ਮੇਰੀ ਵਾਈਫ ਨੇ ਲੈ ਕੇ ਆਈ, ਮੇਰੀ ਵਾਈਫ ਨੇ।
ਤੁਹਾਡੇ ਘਰਦਿਆਂ ਨੇ ਲਿਆਂਦੇ ਤੇ। 1 2 3, ਕਮਰੇ ਤਿੰਨ ਬਣੇ ਹੋਏ ਨੇ ਹੈਗੇ। 1 2 3 4, ਖੱਬੇ ਪਾਸੇ ਵਾਲੇ ਕਮਰੇ 'ਚ ਤੁਸੀਂ ਪੈਂਦੇ ਹੋ
ਖੱਬੇ ਵਾਲਾ ਪਾਸਾ। ਹਾਂਜੀ ਹਾਂਜੀ ਹਾਂਜੀ
ਹੈ ਬੱਕਰਾ? ਜੇ ਕਿਰਪਾ ਹੋਈ ਹੈ, ਸਿਰ ਵੱਜਣੀ ਹਟ ਗਿਆ ਫਕਰਾ। ਲਾਲਾਂ ਵਾਲੇ ਪੀਰ ਦੀ ਜੋਤ ਲਾ ਦੇ ਕਰੇਗਾ ਹੈ ਕਹਿ ਬਾਬੇ ਬਖਸ਼।
ਜੀ।
1 2 3 4 5 6, ਪੱਤੇ 6 ਪਏ ਨੇ ਦਵਾਈ ਦੇ ਦਰਦ ਦੇ ਲੈਣ ਵਾਲੀ ਦਿਮਾਗ ਦੀ ਦੇ। 1 2 3, ਇੱਕ ਪਿੰਕ ਜੇ ਰੰਗ ਦੀ, ਇੱਕ ਗੁਲਾਬੀ ਜੇ, ਦੋ ਚਿੱਟੀ ਜਿਹੀਆਂ ਪਈਆਂ ਪੱਤੇ। ਚੱਲ ਬਾਬਾ ਓਏ।
ਕੁਝ ਫਿਰੇ ਜਤਾਉਂਦਾ ਸ਼ੱਕ ਬੜਾ, ਉਂਝ ਫਿਰੇ ਜਗਾਉਂਦਾ
ਬੱਬਰਾ।
ਹੋ ਗੱਲ ਗੱਲ ਤੇ ਕਰਦਾ।
ਬਾਬਾ ਕਹਿ ਬਾਬੇ ਤੇਰੀ ਮਾਂ ਜੋਤ ਲਾਇਆ ਕਰੂੰ, ਮੈਨੂੰ ਬਖਸ਼ ਦੇ, ਜੇ ਤੇਰਾ ਸਿਰ ਵੱਜ ਗਿਆ ਤਾਂ ਕਹਿ ਦੀ ਤੇਰੀ ਮੰਮੀ ਦਾ ਸਿਰ ਦਾ ਆਪਰੇਸ਼ਨ ਹੋ ਗਿਆ, ਦੋ ਪਾਣੀਆਂ ਵਾਲੀਆਂ ਰਸੌਲੀਆਂ ਕੱਢਤੀਆਂ ਓਏ ਫਕਰਾ। ਐ ਫਕਰਾ 19 ਟਾਂਕੇ ਤੇਰੀ ਮੰਮੀ ਦੇ ਲੱਗੇ ਨੇ।
ਟਾਂਕੇ ਤਾਂ ਪਤਾ ਨਹੀਂ ਕਿੰਨੇ ਲੱਗੇ ਨੇ।
ਇੱਥੋਂ ਕੰਨ ਦੇ ਲਵਾਉਂਦੀ ਪੜਦਾ ਓਏ ਫਕਰਾ।
ਇਦੋਂ ਦੀ ਸਿਰ ਤੋਂ।
ਪੜਤਾ 1 2 3, ਦੋ ਰਸੌਲੀਆਂ ਕੱਢੀਆਂ ਨੇ ਫਕਰਾ।
ਇੱਕ ਗੱਡੀ ਸੀ ਜੀ ਵੱਡੀ।
ਦੋ ਆ ਫਕਰਾ, ਇੱਕ ਅੰਗੂਰ ਵਰਗੀ ਆ, ਇੱਕ ਜਿਵੇਂ ਲਾਲ ਟਮਾਟਰ ਹੁੰਦਾ ਐ ਸੀ ਉਹ ਫਕਰਾ।
ਪਤਾ ਨਹੀਂ, 7-60 ਪਹਿਲੇ ਦੀ ਗੱਲ ਹੈ ਜੀ।
ਕਿੰਨੇ ਸਾਲ ਫਕਰਾ?
7 ਸਾਲ ਪਹਿਲੇ ਦੀ।
ਉਹ ਤਾਂ ਚਾਹੇ 50 ਸਾਲ ਦੀ ਵੀ ਪੁੱਛ ਲੈ, ਟੇਕ ਮੱਥਾ ਉਹ ਫਕਰਾ, ਕਿਰਪਾ ਹੀ ਹੋ ਗਈ।
ਗੱਲ ਗੱਲ ਤੇ ਕਰਦਾ ਸ਼ੱਕ ਬੜਾ, ਗੱਲ ਤੇ ਕਰਦਾ ਸ਼ੱਕ ਬੜਾ, ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੂੰ ਪੂਰੀ ਬਾਦੀ ਸਕਦਾ ਵੇ।
ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ। ਘਰ 'ਚ 1 2 3 4 5 6 7, 7 ਮੈਂਬਰ ਹੋਣਾ, ਬਾਹਰਲੇ ਦੇਸ਼ ਦੀ ਕੋਈ ਠੱਗੀ ਲੱਗ ਗਈ ਹੋਵੇ, ਪੁੱਛਣ ਵਾਸਤੇ ਹੋਣਾ। 7 ਮੈਂਬਰ ਹੋਣ, ਬਾਹਰਲੇ ਦੇਸ਼ ਦੀ ਠੱਗੀ ਲੱਗ ਗਈ ਹੋਵੇ, ਪੁੱਛਣ ਵਾਸਤੇ ਹੋਣਾ। 7 ਮੈਂਬਰ ਹੋਣ, 7 ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਮਾਤਾ?
ਲਾਲ ਬਾਈ ਤੋਂ।
ਹੈ ਮਾਤਾ?
ਲਾਲ ਬਾਈ ਤੋਂ, ਲਾਲ ਬਾਈ ਤੋਂ ਕਿੱਧਰ।
ਇਹ ਕਿੱਥੇ ਆ ਮਾਤਾ? ਗਿੱਦੜਬਾਹੇ ਕੋਲ ਆ। ਪਰਿਵਾਰ 'ਚ 7 ਮੈਂਬਰ ਹੋ, 1 2 3 4 5 6 7। ਅਮਰਜੀਤ ਕੌਣ ਸੀ?
ਮੇਰਾ ਨਾਮ ਉਹ ਪੇਕਿਆਂ ਦਾ ਨਾਮ ਹੈ ਜੀ ਮੇਰਾ।
ਹੈ ਮਾਤਾ? ਅਮਰਜੀਤ ਕਿਹਦਾ ਨਾਮ ਸੀ ਮਾਤਾ?
ਪੇਕਿਆਂ ਦਾ ਨਾਮ ਹੈ ਮੇਰਾ ਜੀ।
ਚਾਹੇ ਮਾਤਾ ਤੇਰੇ ਪੇਕਿਆਂ ਦਾ ਤੇ ਸਹੁਰਿਆਂ ਦਾ ਤਾਂ ਨਾਂ ਲੈ ਕੇ ਬੁਲਾਇਆ ਮਾਤਾ। ਤੁਹਾਨੂੰ ਠੱਗੀ ਲੱਗ ਗਈ ਮਾਤਾ?
ਹਾਂਜੀ, ਉਹ ਮੁੰਡਾ ਵੀ ਜਾ ਕੇ ਮੁੜਿਆ ਜੀ।
ਹੈ ਮਾਤਾ, ਏਜੰਟ ਨਾਲ ਠੱਗੀ ਲੱਗ ਗਈ, ਪਰਿਵਾਰ ਦੇ 7 ਮੈਂਬਰ ਹੋ ਮਾਤਾ। ਜੇ ਕਿਰਪਾ ਹੀ ਹੋਏ, ਜੇ ਸਮਝੌਤਾ ਹੋ ਜੇ, ਪੈਸੇ ਮਿਲ ਜਾਣ ਮਾਤਾ।
ਉਹ ਤਾਂ ਆਪਣੀ ਕੁੜੀ ਵਿਆਹੀ ਸੀ ਨਾ, ਉਹਨਾਂ ਦੀ ਵੱਜ ਗਈ ਸੀ। ਮੈਂ ਆਪਦੇ ਘਰ ਵਾਸਤੇ ਮੁੰਡੇ ਜਵਾਕਾਂ ਦੇ ਪੁੱਛਣਾ ਸੀ ਮੁੰਡਾ ਜੀ।
ਮਾਤਾ ਉਹਨਾਂ ਦੀ ਵੀ ਤੂੰ ਸੋਚਿਆ ਦੀ ਕੋਈ ਗੱਲ?
ਸੋਚਿਆ ਤਾਂ ਸੀਗਾ।
ਹੈ ਮਾਤਾ, ਫਿਰ ਤਾਂ ਪੁੱਛਿਆ ਤਾਂ ਹੋਊਗੀ, ਚਾਹੇ ਮਾਤਾ ਰਿਸ਼ਤੇਦਾਰ ਦੀ ਵੀ ਪੁੱਛ ਲਾ, ਉਹ ਵੀ ਪੁੱਛ ਲਾ, ਉਹਨਾਂ ਦੀ ਠੱਗੀ ਲੱਗ ਗਈ ਮਾਤਾ?
ਹਾਂਜੀ, ਉਹਨਾਂ ਦੀ ਲੱਗ ਗਈ।
ਹੈ ਜੇ ਕਿਰਪਾ ਹੋ ਜੇ, ਤੁਹਾਡਾ ਦੋਵਾਂ ਦਾ ਕੰਮ ਹੋ ਜੇ ਮਾਤਾ, ਸੰਗਤ ਨੂੰ ਮਿੱਠੇ ਜੇ ਗੁਲਗੁਲੇ ਵੰਡ ਦੋਗੇ ਮਾਤਾ? ਕਿ ਬਾਬੇ ਗੁਲਗੁਲੇ ਵੰਡ ਕੇ ਜਾਊਂ, ਕਰਦੇ ਕਿਰਪਾ ਜਾਂ ਕਿਰਪਾ ਹੀ ਹੋ ਜੂਗੀ ਮਾਤਾ। ਮਾਤਾ ਜੇ ਤੁਹਾਡੇ ਪੈਸੇ ਮਿਲ ਜਾਣ, ਲੈਂਟਰ ਵਾਸਤੇ ਕੋਈ ਸੇਵਾ ਪਾ ਦੋਗੇ? 5-10 ਹਜ਼ਾਰ ਕੋਈ ਲੈਂਟਰ ਵਾਸਤੇ ਪਾ ਦੋਗੇ ਜੇ ਉਹਨਾਂ ਦੇ ਪੈਸੇ ਨਿਕਲੇ ਆਣ?
ਉਹਨਾਂ ਦੇ ਬਾਬਾ ਵੀ ਨਿਕਲ ਕੇ ਨਿਬੜਿਆ, ਅੱਧੇ ਅੱਧ ਪਚੱਧ ਮਿਲ ਗਏ, ਉਦੋਂ ਬਾਅਦ ਉਹ ਨਹੀਂ।
ਮਾਤਾ ਤਿੰਨ ਹਿੱਸੇ ਮਿਲ ਗਏ, ਇੱਕ ਹਿੱਸਾ ਰਹਿ ਗਿਆ।
ਅੱਧੇ ਕੁ ਮਿਲ ਗਏ, ਹਾਂ, ਤੇ ਉਹ ਵੀ ਹੁਣ ਉਹ ਦੇ ਬਸ ਵੀ।
ਮਾਤਾ।
ਮੈਂ ਆਪਦੇ ਘਰ ਵਾਸਤੇ ਪੁੱਛਣ ਆਈ ਹਾਂ, ਜਵਾਕਾਂ ਵਾਸਤੇ ਉਹ ਪੁੱਛਣ ਆਈ।
ਫਿਰ ਮਾਤਾ ਉਹਨਾਂ ਦੀ ਪੁੱਛਾ ਛੱਡ ਗਿਆ ਪਿੱਛੇ।
ਹਾਂ, ਉਹਦੇ ਛੱਡ
ਪਿੱਛੇ ਜਾ ਕੇ ਪੱਲਾ ਝਾੜ ਗਿਆ ਮਾਤਾ, ਕੇ ਪੁੱਛਾ ਛੱਡ ਉਹਨਾਂ ਦੀ, ਫਿਰ ਪੁੱਛ ਤੂੰ ਆਪਣੀ, ਮੈਂ ਤਾਂ ਉਹਨਾਂ ਦੀ ਮਾਤਾ ਪੁੱਛਾ ਪੁੱਛਣਾ ਹੀ।
ਚੱਲ ਠੀਕ।
ਚੱਲੀ ਬਾਬਾ।
ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੇਰਾ ਮੂੰਹ ਪਹਿਲਾਂ ਹੀ ਦਿਸਦਾ, ਤੂੰ ਪੂਰੀ ਸਾਡੀ ਛੱਡਦਾ ਵੇ।
ਮਾਤਾ ਦੋ ਕੰਮ ਉਹ ਸੋਚ ਕੇ ਆਈ ਆਪਦੇ?
ਤਿੰਨ ਕੰਮ ਆ।
ਦੋ ਮਾਤਾ।
ਤਿੰਨ ਸੋਚ ਕੇ ਆਈ ਸੀ।
ਤੀਜਾ ਕੀ ਹੋ ਗਿਆ ਮਾਤਾ?
ਕੁੜੀ ਦਾ।
ਹੈ ਮਾਤਾ?
ਕੁੜੀ ਦਾ ਕੰਮ ਵੀ ਆਹ ਕੇਸ ਲਾਇਆ ਵਾ ਤੇ ਉਹਦਾ ਵੀ ਕੁਛ ਬਣਦਾ ਨਹੀਂ, ਉਹ ਸੋਚ ਕੇ ਆਈ।
ਮਾਤਾ ਕੁੜੀ ਦੀ ਪੁੱਛਾ ਨਹੀਂ ਦਿੰਦੇ, ਉਹ ਗੁਪਤੀ ਪੁੱਛਾ ਮਾਤਾ। ਜਿਹੜੇ ਤੂੰ ਦੋ ਹੀ ਕੰਮ ਸੋਚ ਕੇ ਆਈ ਆ, ਜੇ ਉਹਨਾਂ ਦਾ ਬਣੇ ਜਾਵੇ ਮਾਤਾ, ਕਿ ਬਾਬੇ ਜਿਹੜੀ ਗੁੱਡੀ ਦੀ ਪੁੱਛਾ ਉਹ ਗੁਪਤੀ ਕਰਦੇ, ਕਿ ਜਿਹੜੇ ਸਾਡੇ ਕੰਮ ਆ ਕਿ ਸਪੂਰਨ ਚਾੜਦੇ ਮਾਤਾ, ਜਾਂ ਕਿਰਪਾ ਹੂ ਮਾਤਾ, ਮਿੱਠਾ ਜਾਂ ਬਦਾਣਾ ਬਣ ਜੀ, ਗਿਰਮੇ ਦੇਣਾ ਜੇ ਬਣ ਜੂ ਟੇਕ ਮੱਥਾ।
ਹਾਂ, ਦੋ ਸੋਚ ਕੇ ਆਈ ਮੁੰਡਿਆਂ ਵਾਸਤੇ।
ਮਾੜੀ ਉਮਰ ਦੇ ਰਾਣਾ
ਬਾਬੇ ਪਹਿਲੀ ਵੇਲਾਂ ਦੇ ਕਣ ਹੁਣ ਪਹਿਲਾਂ ਪੁੱਛਾ ਨਾ ਨਿਕਲੀ ਹੋਵੇ। ਬਸ ਦੱਸ ਚਲੀ ਬਾਬਾ। ਹੱਕਲਾ।